ਸੰਗਰੂਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਜਾਣਕਾਰੀ ਦੇ ਅਨੁਸਾਰ ਅਸਲੇ ਦੀ ਦੁਕਾਨ ਦੇ ਵਿੱਚ ਚੋਰੀ ਦੀ ਵਾਰਦਾਤ ਦੀ ਨਾਕਾਮ ਕੋਸ਼ਿਸ਼ ਹੈ ਜਿਹੜੀ ਇਹਨਾਂ ਚੋਰਾਂ ਵੱਲੋਂ ਕੀਤੀ ਗਈ ਹੈ। ਸੂਤਰਾਂ ਦੇ ਅਨੁਸਾਰ ਅਸਲਾ ਲਾਇਸੈਂਸ ਦੀ ਦੁਕਾਨ ਦੇ ਸ਼ਟਰ ਤੋੜੇ ਗਏ ਅਤੇ ਚੋਰ ਨੇ ਜਿਹੜੇ ਦੁਕਾਨ ਦੇ ਅੰਦਰ ਦਾਖਲ ਹੋਏ, ਪਰ ਨਾਕਾਮ ਕੋਸ਼ਿਸ਼ ਤੋਂ ਬਾਅਦ ਇਹ ਚੋਰ ਨੇ ਜਿਹੜੇ ਫਰਾਰ ਹੋ ਗਏ ਨੇ। ਉੱਥੇ ਪੁਲਿਸ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਦੱਸ ਦਈਏ ਕਿ ਡੀਸੀ ਦਫ਼ਤਰ ਤੋਂ ਕੁਝ ਦੂਰੀ ਦੇ ਉੱਤੇ ਹੀ ਇਹ ਅਸਲਾ ਲਾਇਸੈਂਸ ਦੀ ਦੁਕਾਨ ਹੈ ਜਿਹੜੀ ਸਥਿਤ ਹੈ। ਨਾਲ ਹੀ ਦੱਸ ਦਈਏ ਕਿ ਐਸਐਸਪੀ ਸੰਗਰੂਰ ਸਤਿੰਦਰ ਸਿੰਘ ਚਾਹਲ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਵੇਰ ਤੋਂ ਜਾਣਕਾਰੀ ਮਿਲੀ ਸੀ ਕਿ ਅਸਲਾ ਲਾਇਸੈਂਸ ਦੀ ਦੁਕਾਨ ਦੇ ਉੱਪਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਸਾਡੀ ਟੀਮ ਲਗਾਤਾਰ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਨਾਲ ਹੀ ਸੀਸੀਟੀਵੀ ਕੈਮਰਿਆਂ ਨੂੰ ਜਾਂਚਿਆ ਜਾ ਰਿਹਾ ਤੇ ਇਸ ਤੋਂ ਬਾਅਦ ਹੀ ਜਿਹੜੀ ਸਹੀ ਜਾਣਕਾਰੀ ਆਵੇਗੀ ਉਹ ਜ਼ਰੂਰ ਸਾਂਝੀ ਕੀਤੀ ਜਾਊਗੀ।
ਚੰਚਲ ਜੀ, ਚੰਚਲ ਕੁਮਾਰ।
ਚੰਚਲ ਜੀ, ਕੀ ਕਹੋਗੇ, ਕਦੋਂ ਦੀ ਘਟਨਾ ਹੈ, ਕੀ ਕਿੰਨੇ ਪੈਸੇ ਚੋਰੀ ਹੋਈ ਹੈ?
ਇਹ ਰਾਤ ਦੀ ਹੈ ਜੀ, ਤੇ ਮਤਲਬ ਉਹ ਤਾਂ ਹੋਇਆ ਪਰ ਬੱਚਤ ਰਹਿ ਗਈ ਜਿਹੜੀ ਗੱਲ ਹੈ।
ਕੁਝ ਵੀ ਨਹੀਂ ਚੋਰੀ ਹੋਇਆ?
ਨਹੀਂ, ਸਾਰੀ ਬੱਚਤ ਹੈ ਜੀ।
ਚੈੱਕ ਕਰ ਲਿਆ ਤੁਸੀਂ ਸਾਰਾ ਇਹ ਕਿਵੇਂ?
ਉਹ ਚੈੱਕ ਚੱਲ ਰਿਹਾ ਜੀ ਹਾਲੇ ਤਾਂ, ਇਹ ਕਿਉਂਕਿ ਲੰਬਾ ਕੰਮ ਹੈ, ਸਾਰੇ ਹਰੇਕ ਅਸਲੇ ਨੂੰ ਕਾਰਸ ਹਰ ਚੀਜ਼ ਨੂੰ ਮਿਲਾਵਾਂਗੇ।
ਸੰਭਾਵਨਾ ਲੱਗਦੀ ਹੈ, ਕਿਵੇਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ? ਜੇ ਗੱਲ ਕਰੀਏ ਵੀ ਲੋਕ ਤੋੜਿਆ, ਕੀ ਕੀਤਾ?
ਮਤਲਬ ਜੇ ਲੋਕ ਹੀ ਤੋੜੇ ਜੀ।
ਸਰ, ਕੀ ਚੋਰ ਅੰਦਰ ਆ ਗਏ ਸੀਗੇ ਤੁਹਾਡੀ ਦੁਕਾਨ ਦੇ?
ਨਹੀਂ, ਆ ਤਾਂ ਗਏ ਪਰ ਬੱਚਤ ਰਹਿ ਗਈ ਯਾਨੀ ਕੋਈ ਖੜਕਾ ਤੜਕਾ ਸੁਣ ਕੇ ਭੱਜ ਗਏ।
ਨਾ ਸਰ, ਜੇ ਚੋਰ ਅੰਦਰ ਆ ਗਏ- ਅੱਛਾ, ਨਹੀਂ ਤੁਹਾਨੂੰ ਕਦੋਂ ਪਤਾ
ਸਰ, ਸੁਣਿਆ ਜਾ ਰਿਹਾ ਹੈ ਕਿ ਪੰਜ ਛੋਟੇ ਵੈਪਨ ਚੋਰੀ ਹੋ ਗਏ ਨੇ ਜੀ।
ਇੱਕ 30 ਦਾ ਵੈਪਨ ਹੈ ਜੀ, ਦੱਸ ਰਿਹਾ ਵੀ
ਨਹੀਂ, ਕੋਈ ਹਾਲੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੈ, ਤੇ ਹਾਲੇ ਤਾਂ ਜਦੋਂ ਕੋਈ ਕਨਫਰਮ ਹੋਊਗਾ। ਹਾਲੇ ਤਾਂ ਇੱਕ ਨਿਗਾਹ 'ਚ ਐਂ ਲੱਗ ਰਿਹਾ ਵੀ ਕੁਝ ਨਹੀਂ ਗਿਆ, ਸਭ ਕੁਝ ਓਕੇ ਹੈ।
ਸੀਸੀਟੀਵੀ ਕੈਮਰਾ ਲੱਗਿਆ ਤੁਹਾਡੇ?
ਹੈ ਜੀ, ਉਹ ਚੈੱਕ ਕਰਾਂਗੇ ਜੀ। ਹੈ ਜੀ, ਹਾਂਜੀ, ਹਾਂ, ਸਭ ਕੁਝ ਹੈਗਾ।
ਸੀਸੀਟੀਵੀ ਕੈਮਰਾ ਲੱਗਿਆ ਹੋਇਆ ਜੀ ਆਪਣੇ?
ਤੁਹਾਡੇ ਸਿਕਿਉਰਿਟੀ ਵਾਸਤੇ ਜੋ ਜੋ ਚਾਹੀਦਾ ਤੁਹਾਡਾ ਸਾਰਾ ਕੁਝ ਪੂਰਾ ਜੀ?
ਸਭ ਕੁਝ ਹੈਗਾ ਜੀ।
ਅਲਾਰਮ ਵਗੈਰਾ ਜੋ ਵੀ ਚਾਹੀਦਾ ਹੁੰਦੇ ਆ ਜੀ।
ਹਰ ਚੀਜ਼ ਹੈਗੀ ਹੈ ਜੀ।
ਬੱਚੇ ਸੀ ਜੀ?
ਇਹ ਤਾਂ ਬੱਚਤ ਰਹਿ ਗਈ ਬਸ, ਵੀ ਜਿਵੇਂ ਕਹਿ ਦਈਏ ਵੀ ਜਾਂ ਤਾਂ ਕੋਈ ਬੰਦਾ ਆ ਗਿਆ ਬਾਹਰ ਜਾਂ ਕੀ ਗੱਲਬਾਤ ਹੋਈ ਹੈ ਤੇ ਉਹਦੇ ਨਾਲ ਭੱਜ ਗਿਆ। ਅਸਲ 'ਚ ਇਹ ਵਾਲੇ ਕੈਮਰੇ ਕੁਮਰੇ ਸਭ ਘੁਮਾਤੇ ਉਹਨਾਂ ਨੇ ਆਂਦੇ ਹੀ।
ਤੁਸੀਂ ਸੀਸੀਟੀਵੀ ਖੁਦ ਚੈੱਕ ਕੀਤਾ ਜੀ ਆ ਕੇ?
ਹਾਂਜੀ,
ਸੀਸੀਟੀਵੀ ਚੈੱਕ ਕੀਤਾ ਤੁਸੀਂ ਨੇ ਖੁਦ ਆ ਕੇ?
ਹਾਂਜੀ, ਇਹ ਚੈੱਕ ਕੀਤਾ, ਉਹ ਘੁਮਾਤੇ ਨਹੀਂ ਸਾਰੇ।
ਦੇਖਿਆ ਉਹਦੇ ਵਿੱਚ?
ਇਹ ਘੁਮਾਤੇ ਕੈਮਰੇ ਉਹਨਾਂ ਨੇ।
ਅੰਦਰਲੇ ਦੇ ਸੀਸੀਟੀਵੀ 'ਚ ਕੁਝ ਆਇਆ ਹੋਊਗਾ ਜੀ?
ਅੰਦਰਲੇ 'ਚ ਬਸ ਅੰਦਰ ਵੜਦੇ ਉਹਨਾਂ ਨੇ ਉਹ ਵੀ ਘੁਮਾਤਾ, ਤੇ ਉਸ ਤੋਂ ਬਾਅਦ ਕੋਈ ਨਾ ਕੋਈ।
ਕਿੰਨੇ ਜਣੇ?
ਤੁਹਾਡਾ ਸਿਕਿਉਰਿਟੀ ਗਾਰਡ 24 ਘੰਟੇ ਹੁੰਦਾ ਇੱਥੇ ਜਾਂ ਇਕੱਲਾ ਰਾਤ ਨੂੰ ਹੁੰਦਾ ਜੀ?
ਚੌਂਕੀਦਾਰ ਹੁੰਦੇ ਜੀ ਆਮ ਰੂਟੀਨ ਦਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਕਿਵੇਂ ਜੀ? ਨਹੀਂ ਨਹੀਂ
ਨਹੀਂ ਭਾਜੀ, ਇਹ ਕਨਫਰਮ ਆ ਵੀ ਕੋਈ ਵੈਪਨ ਚੋਰੀ ਨਹੀਂ ਹੋਇਆ?
ਨਹੀਂ, ਹਾਲੇ ਤੱਕ ਸਾਡੀ ਗਿਣਤੀ 'ਚ ਕੁਝ ਆਇਆ ਨਹੀਂ। ਜਦੋਂ ਦੇਖ ਰਹੇ ਹਾਂ, ਜਦੋਂ ਹੋ ਜੂ ਕਲੀਅਰ, ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹ ਇਹਨਾਂ ਨੂੰ ਦੱਸਾਂਗੇ ਆਪਾਂ।
ਇੱਥੇ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗਨ ਹਾਊਸ ਦੇ ਵਿੱਚ ਇਹ ਚੋਰੀ ਹੋਈ ਹੈ। ਉਹਨੇ ਸਟਾਕ ਟੇਕਿੰਗ ਚੱਲ ਰਹੀ ਹੈਗੀ ਤੇ ਅਸੀਂ ਆਪਣੀ ਟੀਮਸ ਬਣਾ ਕੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਤੇ ਨੈਬ ਕਰਨ ਵਾਸਤੇ ਪੂਰੇ ਜ਼ੋਰ ਲਾ ਰਹੇ ਹਾਂ, ਪੂਰੀ ਐਫਰਟਸ ਕਰ ਰਹੇ ਹਾਂ।
ਸਰ, ਕਿੰਨਾ ਕੁ ਸ਼ੁਰੂਆਤੀ ਤੌਰ ਤੇ ਕਿੰਨਾ ਕੁ ਪਤਾ ਚੱਲਿਆ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੁਝ ਜ਼ਿਆਦਾ ਜਿਹੜਾ ਓਨਰਸ ਦੇ ਮੁਤਾਬਿਕ ਹੀ ਬਿਲਕੁਲ ਮਿਨੀਮਲ ਹੋਇਆ ਹੈਗਾ ਤੇ ਉਹੀ ਦੱਸ ਰਹੇ ਹੈਗੇ ਕਿ ਕੁਝ ਦੇਰ ਵਿੱਚ ਉਹ ਆਪਣੀ ਸਾਰੀ ਸਟਾਕ ਟੇਕਿੰਗ ਵੀ ਕਰ ਲੈਣਗੇ। ਉਸ ਇਸ ਟਾਈਮ ਇਸ ਤੇ ਹੀ ਲੱਗੇ ਹੋਏ ਆ। ਜਦੋਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਹੀ ਤੁਹਾਨੂੰ ਐਗਜ਼ੈਕਟ ਫਿਗਰ ਦੇ ਪਾਵਾਂਗੇ।
ਸਰ, ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਰੱਖਿਆ ਨਹੀਂ ਹੋਇਆ ਸੀ ਜਾਂ ਸੀਸੀਟੀਵੀ ਕੈਮਰਾ ਲੱਗਿਆ ਨਹੀਂ ਹੋਇਆ ਸੀ?
ਜਿਹੜਾ ਕੁਝ ਫੁਟੇਜ ਵਗੈਰਾ ਰਿਲੇਟਡ ਚੀਜ਼ਾਂ ਹੈ, ਉਹ ਮੈਂ ਤਫਤੀਸ਼ ਦੇ ਬਾਅਦ ਦੱਸ ਪਾਵਾਂਗਾ। ਸਿਕਿਉਰਿਟੀ ਗਾਰਡ ਫਿਲਹਾਲ ਇੱਥੇ ਨਹੀਂ ਸੀ।
ਸਰ, ਇਹ ਕਿਵੇਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਹੋਈ ਹੈ ਜੀ?
ਕਿੰਨੇ ਬੰਦੇ ਸੀਗੇ, ਘਟਨਾ ਹੋਈ ਕਿਵੇਂ ਹੈ ਜੀ?
ਬੰਦੇ ਦੋ, ਹਾਲੇ ਤਾਂ ਦੋ ਹੀ ਦਿੱਸੇ ਹੈਗੇ ਤੇ ਇਸ ਤੋਂ ਵੱਧ ਵੀ ਸਾਨੂੰ ਉਮੀਦ ਹੈ ਕਿ ਕੋਈ ਹੋਣਗੇ ਤੇ ਅਸੀਂ ਸਾਰੇ ਪਾਸਿਓਂ ਉਪਰਾਲੇ ਕਰ ਰਹੇ ਹਾਂ। ਅਸੀਂ ਸੀਕ੍ਰੀਟ ਇਨਫੋਰਮੇਸ਼ਨ ਵੀ ਲਗਾ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਕੌਣ ਨੇ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਮਿਡਨਾਈਟ ਤੋਂ ਬਾਅਦ ਹੋਈ ਹੈ ਜੀ।
ਸਰ, ਸਿਕਿਉਰਿਟੀ ਗਾਰਡ ਰੱਖਣਾ ਜ਼ਰੂਰੀ ਨਹੀਂ ਹੈ ਗਨ ਹਾਊਸ ਲਈ ਜੀ?
ਜੀ, ਜ਼ਰੂਰੀ ਹੈਗਾ ਤੇ ਇਸ ਦੇ ਕਾਰਨ ਹੀ ਅਸੀਂ ਇਸ ਤੋਂ ਬਾਅਦ ਜਦੋਂ ਇੱਕ ਵਾਰ ਆਪਣੀ ਸਾਰੀ ਕਾਰਵਾਈ ਕਰ ਲਾਂਗੇ, ਉਸ ਤੋਂ ਬਾਅਦ ਥੋਰੋਲੀ ਉਸ ਚੀਜ਼ ਦੇ ਬਾਰੇ ਵੀ ਅਸੀਂ ਪਹਿਲੂ ਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਕੀ ਸੀਗਾ ਇੱਥੇ ਜੋ ਕਮੀਆਂ ਸੀ।
ਸੀਸੀਟੀਵੀ ਦੇ ਵਿੱਚ ਹੁਣ ਤੇ ਕੁਝ ਸਾਹਮਣੇ ਆਇਆ ਹੈਗਾ?
ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਹਲੇ ਤੱਕ ਕਿ ਜਿਹੜੇ ਦੋ ਸਾਨੂੰ ਇੰਡੀਵਿਜੂਅਲਸ ਦੇ ਬਾਰੇ ਕੁਝ ਪਤਾ ਚੱਲਿਆ ਹੈਗਾ ਤੇ ਅਸੀਂ ਉਸ ਦੇ ਅੱਗੇ ਹੁਣ ਖੰਗਾਲ ਰਹੇ ਹਾਂ, ਸਭ ਕੁਝ ਐਫਰਟਸ ਕਰਾਂਗੇ। ਸਾਡੀ ਟੀਮਸ ਲੱਗੀਆਂ ਹੋਈਆਂ ਨੇ। ਤੁਹਾਡੇ ਵੱਲੋਂ ਵੀ ਅਗਰ ਕੋਈ ਵੀ ਕੁਝ ਤੁਹਾਨੂੰ ਵੀ ਅਗਰ, ਕਿਉਂਕਿ ਤੁਸੀਂ ਸਮਾਜ ਵਿੱਚ ਘੁੰਮਦੇ ਹੋ, ਵਿਚਰਦੇ ਹੋ, ਕੋਈ ਵੀ ਲੀਡਸ ਮਿਲਣ ਤਾਂ।